ਨੋ ਸਭ ਪਹੁੰਚ ਗਿਆ ਜੀ ਨਸ਼ਾ ਤੋਂ ਮੁਕਤ ਹੋਣਾ ਚਾਹਤਾ ਹੈ ਅੰਦਰ ਕੀ ਹੁੰਦਾ ਹਾਂਜੀ ਜਿਹੜੀ ਆਪਣੇ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ ਜਿਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੇ ਵੀ ਡਰਗ ਵੇਚਣ ਵਾਲੇ ਹੈਗੇ ਆ ਜਿਨ੍ਹਾਂ ਨੇ ਆਪਣੇ ਸਾਰੇ ਪਿੰਡਾਂ ਨੂੰ ਪਰਿਵਾਰਾਂ ਨੂੰ ਬੱਚਿਆਂ ਨੂੰ ਖਰਾਬ ਕੀਤਾ ਹੈ ਉਹਨਾਂ ਦੀ ਜਿਹੜੀ ਪ੍ਰਾਪਰਟੀ ਇਲੀਗਲ ਜਗ੍ਹਾ ਤੇ ਬਣੀ ਹੁੰਦੀ ਹੈ ਇਲੀਗਲ ਤਰੀਕੇ ਨਾਲ ਬਣੀ ਹੁੰਦੀ ਹੈ ਉਹਨੂੰ ਅਸੀਂ ਆਇਡੈਂਟੀਫਾਈ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਡਿਮੋਲਿਸ਼ ਕਰਾਉਂਦੇ ਆ ਇਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਅਸੀਂ ਇੱਥੇ ਆਏ ਆ ਚੋਲਾ ਸਾਹਿਬ ਦੇ ਵਿੱਚ ਇੱਕ ਨਸ਼ਾ ਤਸਕਰ ਹੈਗਾ ਜਿਹਦਾ ਨਾਮ ਸੁਖਚੈਨ ਸਿੰਘ ਹੈ ਜਿਹਦੇ ਤੇ 12 ਪਰਚੇ ਆਤੇ ਹੈਗੇ ਜਿਹੜਾ ਇਸ ਵੇਲੇ ਗੋਵਿੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈਗਾ ਇਹਦੀ ਮਦਰ ਹੈਗੀ ਹੈ ਤਰਮਿੰਦਰ ਕੌਰ ਹਾਂਜੀ ਸਰ ਉਹਦੇ ਤੇ 7 ਪਰਚੇ ਹੈਗੇ ਉਹ ਵੀ ਜਿਹੜੀ ਐ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਹੈ ਇਹਦੀ ਵਾਈਫ ਦੇ ਵੀ ਦੋ ਪਰਚੇ ਹੈਗੇ ਯਾਨੀ ਕਿ ਸਾਰੇ ਟੱਬਰ ਤੇ ਜਿਹੜੇ ਹੈਗੇ ਕੁੱਲ ਮਿਲਾ ਕੇ 20 ਤੋਂ ਵੀ ਜ਼ਿਆਦਾ ਐਨਡੀਪੀਐਸ ਦੇ ਪਰਚੇ ਹੈਗੇ ਲੇਟੈਸਟ ਪਰਚੇ ਵੀ ਇਹਨਾਂ ਤੇ ਹੈਗੇ ਸੋ ਜਿਹੜੀ ਇਹ ਜ਼ਮੀਨ ਹੈਗੀ ਹੈ ਇਹਨੂੰ ਪ੍ਰੋਪਰ ਪ੍ਰੋਸੀਜਰ ਨਾਲ ਆਈਡੈਂਟੀਫਾਈ ਕੀਤਾ ਗਿਆ প্রভਿਨਸ਼ੀਅਲ ਗਵਰਨਮੈਂਟ ਦੀ ਜਿਹੜੀ ਹੈ ਸਰਕਾਰੀ ਜਗ੍ਹਾ ਤੇ ਇਹਨਾਂ ਨੇ ਕਬਜ਼ਾ ਕਰਕੇ ਜਿਹੜੀ ਹੈ ਇਹ ਪ੍ਰਾਪਰਟੀ ਬਣਾਈ ਹੋਈ ਸੀ ਇਹਨਾਂ ਨੂੰ ਪ੍ਰੋਪਰ ਸਰਕਾਰੀ ਕਾਰਵਾਈ ਕਰਕੇ ਨੋਟਿਸ ਲਗਾਇਆ ਦੇ ਕੇ ਤੇ ਫਿਰ ਡਿਮੋਲੀਸ਼ਨ ਕੀਤਾ ਸਰ ਕੀ ਕਹਿਣਾ ਚਾਹੁੰਦੇ ਹੋ ਕਿ ਅਸਲ ਵਿੱਚ ਇਹ ਨਸ਼ਾ ਤੋਂ ਬੇਤਰੀ ਜਿਹੜਾ ਪ੍ਰਾਪਰਟੀ ਬਣਾਈ ਗਈ ਮੈਂ ਅਸੀ ਦੇਖੋ ਸਾਡਾ ਇੱਕੋ ਹੀ ਮੈਸੇਜ ਹੈ ਕਿ ਜੋ ਵੀ ਵਿਅਕਤੀ ਸਾਡੀ ਜਨਰੇਸ਼ਨਸ ਨੂੰ ਖਰਾਬ ਕਰੇਗਾ ਸਾਡੀ ਪੀੜ੍ਹੀਆਂ ਨੂੰ ਖਰਾਬ ਕਰੇਗਾ ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਅੱਗੇ ਵੀ ਕਰਦੇ ਰਹਾਂਗੇ ਥੈਂਕ ਯੂ